ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਚੀ ਹੋਈ ਜਾਵੇ ਕੰਧ, ਫੇਰ ਕੰਧ ਹੋ ਗਈ ਬੰਦ। ਉੱਚੀ ਹੋਈ ਜਾਵੇ ਕੰਧ, ਫੇਰ ਕੰਧ ਹੋ ਗਈ ਬੰਦ। ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ, ਫੇਰ ਕੰਧ ਹੋ ਗਈ ਬੰਦ। ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਇੱਥੇ ਸਭ ਕੁਝ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਵੀ ਕੁਝ ਹੋ ਰਿਹਾ ਹੈ ਜੋ ਆਪ ਜੀ ਨੇ ਵੇਖਣਾ ਹੈ। ਕੀ ਕਹਿੰਦੇ ਨੇ? ਉੱਚੀ ਹੋਈ ਜਾਵੇ ਕੰਧ, ਫੇਰ ਕੰਧ ਹੋ ਗਈ ਬੰਦ। ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਖਾਲਸੇ ਦੀ ਸ਼ਾਨ ਮਾਤਾ ਗੁਜਰੀ ਦੇ ਪੋਤੇ ਨੇ, ਕਿੱਦਾਂ ਹਿੱਕਾ ਤਾਣ ਕੇ ਕਚਹਿਰੀ 'ਚ ਖਲੋਤੇ ਨੇ। ਖਾਲਸੇ ਦੀ ਸ਼ਾਨ ਮਾਤਾ ਗੁਜਰੀ ਦੇ ਪੋਤੇ ਨੇ, ਕਿੱਦਾਂ ਹਿੱਕਾ ਤਾਣ ਕੇ ਕਚਹਿਰੀ 'ਚ ਖਲੋਤੇ ਨੇ। ਉਮਰਾਂ ਨਿੱਕੀਆਂ, ਮਕਸਦ ਵੱਡੇ, ਦਰਸ਼ਨ ਕਰੀਏ ਜੀ। ਖਾਲਸੇ ਦੀ ਸ਼ਾਨ ਮਾਤਾ ਗੁਜਰੀ ਦੇ ਪੋਤੇ ਨੇ, ਕਿੱਦਾਂ ਹਿੱਕਾ ਤਾਣ ਕੇ ਕਚਹਿਰੀ 'ਚ ਖਲੋਤੇ ਨੇ। ਤੇਰੇ ਨਿੱਕੇ ਫਰਜ਼ੰਦ, ਤੇਰੇ ਨਿੱਕੇ ਲਾਲ, ਨਿੱਕੇ ਤੇਰੇ ਲਾਲ ਨੇ ਕਮਾਲ ਬਾਜਾਂ ਵਾਲਿਆ। ਮਿਲੇ ਨਾ ਮਿਸਾਲ ਬੇਮਿਸਾਲ ਬਾਜਾਂ ਵਾਲਿਆ। ਨਿੱਕੇ ਤੇਰੇ ਲਾਲ ਨੇ ਕਮਾਲ ਬਾਜਾਂ ਵਾਲਿਆ, ਮਿਲੇ ਨਾ ਮਿਸਾਲ ਬੇਮਿਸਾਲ ਬਾਜਾਂ ਵਾਲਿਆ। ਤੇਰੇ ਨਿੱਕੇ ਫਰਜ਼ੰਦ ਕਿੰਨੇ ਹੌਸਲੇ ਬੁਲੰਦ, ਸੂਬਾ ਪੀਸਦਾ ਸੀ ਦੰਦ ਜਦੋਂ ਬਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ, ਫੇਰ ਕੰਧ ਹੋ ਗਈ ਬੰਦ। ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਬਾਲਾਂ ਦੇ ਆ ਬੋਲਾਂ ਤੋਂ ਹੈਰਾਨ ਸੁੱਚਾ ਨੰਦ ਨੇ, ਸੂਬੇ ਤਾਈਂ ਕਿਹਾ ਪਰੇਸ਼ਾਨ ਸੁੱਚਾ ਨੰਦ ਨੇ। ਬਾਲਾਂ ਦੇ ਆ ਬੋਲਾਂ ਤੋਂ ਹੈਰਾਨ ਸੁੱਚਾ ਨੰਦ ਨੇ, ਸੂਬੇ ਤਾਈਂ ਕਿਹਾ ਪਰੇਸ਼ਾਨ ਸੁੱਚਾ ਨੰਦ ਨੇ। ਸੂਬਿਆ ਤੂੰ ਬਾਲਾਂ ਨੂੰ ਕਚਹਿਰੀ 'ਚ ਬੁਲਾ ਲਿਆ, ਸੂਬਿਆ ਤੂੰ ਬਾਲਾਂ ਨੂੰ ਕਚਹਿਰੀ 'ਚ ਬੁਲਾ ਲਿਆ, ਨਾਗਾਂ ਦੀ ਪਟਾਰੀ ਵਿੱਚ ਹੱਥ ਕਾਹਨੂੰ ਪਾ ਲਿਆ, ਨਾਗਾਂ ਦੀ ਪਟਾਰੀ ਵਿੱਚ ਹੱਥ ਕਾਹਨੂੰ ਪਾ ਲਿਆ। ਕਚਹਿਰੀ ਵਿੱਚ ਸੂਬੇ ਦੇ ਚਮਚੇ ਆਪਸ ਦੇ ਵਿੱਚ ਗੱਲਾਂ ਗੱਲਾਂ ਬਾਤਾਂ ਕਰਕੇ ਕਹਿੰਦੇ ਨੇ ਕਿ ਉਹੀ ਪੰਕਤੀ ਮੈਂ ਆਪ ਜੀ ਨੂੰ ਦਰਸ਼ਨ ਕਰਾਉਣ ਲੱਗੀ ਹਾਂ। ਬਾਲਾਂ ਦੇ ਬੋਲਾਂ ਤੋਂ ਹੈਰਾਨ ਸੁੱਚਾ ਨੰਦ ਨੇ, ਸੂਬੇ ਤਾਈਂ ਕਿਹਾ ਪਰੇਸ਼ਾਨ ਸੁੱਚਾ ਨੰਦ ਨੇ। ਸੂਬਿਆ ਤੂੰ ਬਾਲਾਂ ਨੂੰ ਕਚਹਿਰੀ 'ਚ ਬੁਲਾ ਲਿਆ, ਨਾਗਾਂ ਦੀ ਪਟਾਰੀ ਵਿੱਚ ਹੱਥ ਕਾਹਨੂੰ ਪਾ ਲਿਆ। ਮੇਰੇ ਹੋਸ਼ ਰਹਿ ਗਏ ਦੰਗ, ਬੱਚੇ ਬੋਲਦੇ ਨੀ ਸੰਗ, ਪੁੱਛੋ ਗੱਲ ਤਾਂ ਜਵਾਬ ਦਾ ਸਵਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ ਫੇਰ ਕੰਧ ਹੋ ਗਈ ਬੰਦ, ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ ਜਦੋਂ ਸਾਰੇ ਪਏ ਨੇ ਬੋਲਦੇ, ਦਿੱਲੀ ਤੀਕ ਮਹਿਲਾਂ ਦੇ ਮੁਨਾਰੇ ਪਏ ਨੇ ਡੋਲਦੇ। ਬੋਲੇ ਸੋ ਨਿਹਾਲ ਦੇ ਜੈਕਾਰੇ ਜਦੋਂ ਬੋਲਦੇ, ਦਿੱਲੀ ਤੀਕ ਮਹਿਲਾਂ ਦੇ ਮੁਨਾਰੇ ਪਏ ਨੇ ਡੋਲਦੇ। ਜਾਪੇ ਜਿਵੇਂ ਗੂੰਜਦੀ ਨਗਾਰਿਆਂ ਦੀ ਗੂੰਜ ਹੈ, ਜੋਰਾਵਰ ਫਤਿਹ ਸਿੰਘ ਦੇ ਜੈਕਾਰਿਆਂ ਦੀ ਗੂੰਜ ਹੈ। ਬੋਲੇ ਗੁਜਰੀ ਦੇ ਚੰਦ, ਬੋਲੇ ਗੁਜਰੀ ਦੇ ਚੰਦ, ਡੋਲ ਉੱਠੀ ਸਰਹੰਦ। ਬੋਲੇ ਗੁਜਰੀ ਦੇ ਚੰਦ, ਡੋਲ ਉੱਠੀ ਸਰਹੰਦ, ਉਹਨੇ ਸੁਣ ਲਏ ਤੂਫਾਨ ਤੇ ਭੂਚਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ ਫੇਰ ਕੰਧ ਹੋ ਗਈ ਬੰਦ, ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਬੰਦ ਭਾਵੇਂ ਕੂੜ ਦੀ ਕਚਹਿਰੀ ਦੀ ਜ਼ੁਬਾਨ ਸੀ, ਕਿਸੇ ਸ਼ੇਰ ਖਾਨ ਵਿੱਚ ਬੋਲਦਾ ਈਮਾਨ ਸੀ। ਬੰਦ ਭਾਵੇਂ ਕੂੜ ਦੀ ਕਚਹਿਰੀ ਦੀ ਜ਼ੁਬਾਨ ਸੀ, ਕਿਸੇ ਸ਼ੇਰ ਖਾਨ ਵਿੱਚ ਬੋਲਦਾ ਈਮਾਨ ਸੀ। ਇੱਟਾਂ ਵੀ ਸ਼ਹੀਦੀਆਂ ਦੇ ਗੀਤ ਕਿਵੇਂ ਗਾਉਂਦੀਆਂ, ਤੋੜਦਾ ਜਲਾਦ ਤਾਂ ਜੈਕਾਰੇ ਜਿਹੇ ਲਾਉਂਦੀਆਂ, ਤੋੜਦਾ ਜਲਾਦ ਤਾਂ ਜੈਕਾਰੇ ਜਿਹੇ ਲਾਉਂਦੀਆਂ। ਦੇਸੀ ਕਾਂਡੀ ਗਿੱਲਾ ਗਾਰਾ ਲਾਉਂਦੇ ਜਪਦੇ ਜੈਕਾਰਾ, ਬੱਚੇ ਬੋਲਦੇ ਤੇ ਸਾਰੇ ਨਾਲ ਨਾਲ ਬੋਲਦੇ।
ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ ਫੇਰ ਕੰਧ ਹੋ ਗਈ ਬੰਦ, ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਗੱਲਾਂ ਵਿੱਚ ਜ਼ਿੰਦਗੀ ਦਾ ਸਾਰਾ ਹੀ ਗਿਆਨ ਹੈ, ਬੋਲਦੇ ਨੇ ਬੱਚੇ ਬਾਜਾਂ ਵਾਲੇ ਦੀ ਜ਼ੁਬਾਨ ਹੈ। ਗੱਲਾਂ ਵਿੱਚ ਜ਼ਿੰਦਗੀ ਦਾ ਸਾਰਾ ਹੀ ਗਿਆਨ ਹੈ, ਬੋਲਦੇ ਨੇ ਬੱਚੇ ਬਾਜਾਂ ਵਾਲੇ ਦੀ ਜ਼ੁਬਾਨ ਹੈ। ਇੱਕ ਇੱਕ ਬੋਲ ਭੇਦ ਜੁਗਾਂ ਦੇ ਸੀ ਖੋਲਦਾ, ਇੱਕ ਇੱਕ ਬੋਲ ਭੇਦ ਜੁਗਾਂ ਦੇ ਸੀ ਖੋਲਦਾ।
दोस्तों, क्या आपके एमएस ऑफिस सॉफ्टवेयर के अंदर ये वाला ऑप्शन है? ध्यान से देखो, इसे कहते हैं को पायलट।
ਕੌਣ ਕੌਣ ਤੋਤਲੀ ਜ਼ੁਬਾਨ ਵਿੱਚੋਂ ਬੋਲਦਾ, ਕੌਣ ਕੌਣ ਤੋਤਲੀ ਜ਼ੁਬਾਨ ਵਿੱਚੋਂ ਬੋਲਦਾ। ਨੌਵੇਂ ਗੁਰੂ ਦੇ ਜਲਾਦ, ਨੌਵੇਂ ਗੁਰੂ ਦੇ ਜਲਾਲ, ਕਿਤੇ ਦਾਦੀ ਦੇ ਖਿਆਲ, ਕਿਤੇ ਮਿੱਤਰ ਪਿਆਰੜੇ ਦਾ ਹਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ ਫੇਰ ਕੰਧ ਹੋ ਗਈ ਬੰਦ, ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਕਾਜੀ ਆਵੇ ਸੂਬਿਆ ਹਨੇਰ ਕਿੰਨਾ ਪਾਏਗਾ, ਕਿੰਨੀ ਵਾਰੀ ਸੱਚ ਨੀਹਾਂ ਵਿੱਚ ਚਿਣਵਾਏਗਾ। ਕਾਜੀ ਆਵੇ ਸੂਬਿਆ ਹਨੇਰ ਕਿੰਨਾ ਪਾਏਗਾ, ਕਿੰਨੀ ਵਾਰੀ ਸੱਚ ਨੀਹਾਂ ਵਿੱਚ ਚਿਣਵਾਏਗਾ। ਸਿਰ ਤੇ ਸਵਾਰ ਤੇਰੇ ਸ਼ਹਿਰਾਂ ਦਾ ਜਨੂਨ ਹੈ, ਪਰ ਤੈਨੂੰ ਭੁੱਲਿਆ ਕੁਰਾਨ ਦਾ ਕਾਨੂੰਨ ਹੈ। ਹੋਰ ਜੀਣਾ ਕਿੰਨੇ ਸਾਲ ਤੇਰਾ ਬਚਣਾ ਮੁਹਾਲ, ਹੋਰ ਜੀਣਾ ਕਿੰਨੇ ਸਾਲ ਤੇਰਾ ਬਚਣਾ ਮੁਹਾਲ। ਤੇਰਾ ਆ ਗਿਆ ਨੰਦੇੜ ਵਾਂਗੂ ਕਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਨੀਹਾਂ ਵਿੱਚੋਂ ਜੋਤਾਂ ਦੋਵੇਂ ਜੱਗੀਆਂ ਅਖੰਡ ਸੀ, ਜੱਗੀਆਂ ਦੋ ਜੋਤਾਂ ਸੇਕ ਪੂਜਾ ਸੱਚ ਨੰਦ ਸੀ। ਨੀਹਾਂ ਵਿੱਚੋਂ ਜੋਤਾਂ ਦੋਵੇਂ ਜੱਗੀਆਂ ਅਖੰਡ ਸੀ, ਜੱਗੀਆਂ ਦੋ ਜੋਤਾਂ ਸੇਕ ਪੂਜਾ ਸੱਚ ਖੰਡ ਸੀ। ਸੱਚ ਹੈ ਅਥਾਹ ਇਹਦੀ ਥਾਂ ਕਿੰਨੇ ਪਾਈਏ, ਸੱਚ ਹੈ ਅਥਾਹ ਇਹਦੀ ਥਾਂ ਕਿੰਨੇ ਪਾਈਏ। ਬਾਲਾਂ ਦੀ ਉਚਾਈ ਕਿੰਨੀ ਕਿੰਨੀ ਗਹਿਰਾਈ ਏ। ਭਲਾ ਭਲਾ ਕਿਸ ਦੀ ਮਜਾਲ ਚੱਲੇ ਬੱਚਿਆਂ ਦੀ ਚਾਲ, ਭਲਾ ਕਿਸ ਦੀ ਮਜਾਲ ਚੱਲੇ ਬੱਚਿਆਂ ਦੀ ਚਾਲ। ਜਾਪੇ ਨੀਹਾਂ ਚੋਂ ਆਕਾਸ਼ ਤੇ ਪਾਤਾਲ ਬੋਲਦੇ।
ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਉੱਚੀ ਹੋਈ ਜਾਵੇ ਕੰਧ ਫੇਰ ਕੰਧ ਹੋ ਗਈ ਬੰਦ, ਵਿੱਚੋਂ ਮੰਦ ਮੰਦ ਗੁਜਰੀ ਦੇ ਲਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਬੱਚੇ ਨੀਹਾਂ ਵਿੱਚੋਂ ਬੋਲੇ ਸੋ ਨਿਹਾਲ ਬੋਲਦੇ। ਸ਼ਹੀਦਾਂ ਦੇ ਸਰਤਾਜ ਗੁਰੂ ਨਾਨਕ ਦੀ ਪੰਜਵੀਂ ਜੋਤ, ਜਿਵੇਂ ਸ਼ਹੀਦੀਆਂ ਦੇ ਦਿਹਾੜੇ ਚੱਲ ਰਹੇ ਨੇ।